ਸਾਡਾ ਕਾਕੂ ਰੁੱਸ ਗਿਆ। ਹੈਲੋ ਹੈਲੋ, ਆ ਜਾ। ਦੇਖੀ ਬੰਦਾ ਰੁੱਸਿਆ ਖੜਾ ਵੀ। ਟੱਕਰ ਹੋ ਗਈ, ਲਓ ਜੀ।
ਇਹ ਤਾਂ ਪਹਿਲਾਂ ਹੀ ਪੁੱਛ ਲਿਆ।
ਹੈਲੋ ਮਾਈ ਸਵੀਟੀ, ਓ ਮਾਈ ਸਵੀਟੂ।
ਤਾਂ ਗੁੱਸੇ ਆ।
ਹੂੰ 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 ਆ ਦੇਖ ਤੁਰਦਾ ਨਹੀਂ, ਦੇਖੀ ਤੁਰਦਾ ਨਹੀਂ।
ਚਲੋ, ਚੱਪਲ ਚੱਕੀ ਮੇਰੀ ਦੇ।
ਆ ਮੰਮਾ ਨੇ ਵੀ ਕਟਾਈ ਕਰਤੀ। ਚਲੋ ਜੀ, ਟਾਈ ਹੋ ਗਈ, ਟਾਈ ਹੋ ਗਈ ਮੋਟੇ ਨੱਕ ਵਾਲੇ ਦੀ।
ਚੱਲ ਜਾਓ।
ਨੋਜੀ ਦਿਖਾਈ ਆਪਦੀ, ਨੋਜੀ ਦਿਖਾਈ ਮੈਨੂੰ ਆ ਕੇ। ਆ ਜਾ, ਨੋਜੀ ਦਿਖਾ ਦੇ ਮੈਨੂੰ। ਆ ਮੈਨੂੰ ਨੋਜੀ ਦਿਖਾ ਦੇ, ਮੋਟੀ ਨੋਜੀ, ਉਹਦੇ ਚੁੱਜੀ ਹੋਈ ਨੋਜੀ। ਹਾਂਜੀ, ਅੱਜ ਸਾਡੀ ਕਿਚਨ ਵਿੱਚ ਬਣ ਰਹੇ ਨੇ ਕੋਫਤੇ। ਹਾਂਜੀ, ਘਈਏ ਦੇ ਕੋਫਤੇ। ਵੈਸੇ ਹੈ ਤਾਂ ਸਬਜ਼ੀ ਬਹੁਤ ਮਹਿੰਗੀ ਹੈ, ਸਬਜ਼ੀਆਂ ਬਹੁਤ ਸਾਰੀਆਂ ਬਹੁਤ ਮਹਿੰਗੀਆਂ, ਨੱਬੇ ਰੁਪਏ ਕਿਲੋ ਘਈਆ ਮਿਲਿਆ ਹੈਗਾ। ਬਟ ਹੁਣ ਕੀ ਕਰੀਏ, ਇੱਕ ਲਿਆਂਦਾ ਸੀਗਾ ਕੋਫਤੇ ਬਣਾਉਣ ਵਾਸਤੇ। ਚੱਲ ਇਸ ਕੇ ਵੀ ਅਲੱਗ-ਅਲੱਗ ਸਬਜ਼ੀ ਨੂੰ ਜੀ ਕਰਦਾ ਨਾ ਡੇਲੀ, ਫਿਰ ਇੱਕੋ ਜਿਹੀ ਨਹੀਂ ਖਾਣ ਨੂੰ ਜੀ ਕਰਦਾ ਹੈਗਾ। ਤਾਂ ਕਰਕੇ ਅਸੀਂ ਅੱਜ ਲੱਗੇ ਹਾਂ ਕੋਫਤੇ ਬਣਾਉਣ। ਹਾਂਜੀ, ਆਹ ਮੇਰਾ ਲਾਸਟ ਪੂਰ ਸੀਗਾ, ਇਹ ਵੀ ਰੜ ਗਿਆ ਹੋਇਆ। ਹੁਣ ਆਪਾਂ ਇਹਨੂੰ ਵੀ ਬਾਹਰ ਕੱਢ ਲੈਂਦੇ ਹਾਂ। ਆਹ ਪਹਿਲਾਂ ਮੈਂ ਬਣਾ ਕੇ ਰੱਖੇ ਹੋਏ ਨੇ ਸਾਰੇ ਟੋਟਲ। ਕੈਮਰੇ ਦੇ ਵਿੱਚ ਲਾਈਟ ਲੱਗ ਰਿਹਾ, ਵੈਸੇ ਇਹ ਡਾਰਕ ਹੋ ਗਏ ਹੋਏ ਆ। ਇਹ ਲਾਈਟ ਦੇ ਨਾਲ ਥੋੜ੍ਹਾ ਜਿਹਾ, ਫਲੈਸ਼ ਲਾਈਟ ਦੇ ਨਾਲ ਥੋੜ੍ਹਾ ਜਿਹਾ ਉਹ ਲੱਗਦਾ, ਰਸੋਈ ਵਿੱਚ ਹਨੇਰਾ ਜਿਹਾ ਲੱਗਦਾ, ਬਾਹਰ ਬੱਦਲ ਹੋ ਗਏ। ਦੂਜੀ ਕੜਾਹੀ ਦੇ ਵਿੱਚ ਮਸਾਲਾ ਭੁੰਨ ਕੇ ਮੈਂ ਪਾਣੀ ਪਾਤਾ। ਪਹਿਲਾਂ ਆਪਾਂ ਪਾਣੀ ਨੂੰ ਉਬਾਲੀ ਦਿੰਦੇ ਹਾਂ, ਫਿਰ ਆਪਾਂ ਵਿੱਚ ਇਹਦੇ ਕੋਫਤੇ ਸਿੱਟਾਂਗੇ। ਹਾਂਜੀ, ਇੱਧਰ ਰਿੱਝਦੀ ਆਪਣੀ ਸਬਜ਼ੀ ਕੋਫਤੇ ਅਤੇ ਇੱਧਰ ਆ ਗਿਆ ਆਪਣਾ ਦੁੱਧ। ਦੁੱਧ ਨੂੰ ਵੀ ਉਬਾਲੀ ਆ ਗਈ ਹੈ।